ਲਓ ਜੀ ਬਾਈ ਜੀ, ਆ ਬਾਈ ਦਾ ਡਿੱਗ ਗਿਆ ਸੀਗਾ ਫੋਨ, ਦਿਖਾਈ ਬਾਈ, ਇਹ ਬਾਈ ਦਾ ਨਾ ਬੌਂਦਲ ਗਿਆ ਸੀ ਬਾਈ ਦਾ ਨਾ ਵੀ ਹਨਾ।
ਬੌਂਦਲ ਗਿਆ ਸੀ। ਮੈਂ ਇਹਦਾ ਚਿਹਰਾ ਦੇਖ ਰਿਹਾ ਸੀ, ਪੂਰਾ ਪਜ਼ਲ ਹੋ ਗਿਆ ਸੀ, ਕਿਉਂਕਿ ਨੁਕਸਾਨ ਹੈ, ਬਾਕੀ ਨੰਬਰਾਂ ਦਾ ਵੀ ਨੁਕਸਾਨ ਹੈ, ਬਾਕੀ ਯਾਰ ਪੈਸਿਆਂ ਦਾ ਵੀ ਬਹੁਤ ਨੁਕਸਾਨ ਹੈ।
ਹਾਂ, ਸਹੀ ਗੱਲ ਹੈ ਨਾ, ਸਹੀ ਗੱਲ ਹੈ ਨਾ।
ਪਤਾ ਨਹੀਂ ਕਿੰਨੀ ਕੁ ਮਿਹਨਤ ਨਾਲ ਲੈਤਾ, ਹੁਣੀ ਲੈਤਾ ਸੀ 19,000 ਦਾ।
ਕਿਵੇਂ ਵੀਰੇ?
19,000 ਦਾ ਹੁਣੇ ਲੈਤਾ ਸੀ।
ਹੁਣੇ ਲਿਆ ਸੀ 19,000 ਦਾ। ਠੀਕ ਹੈ ਜੀ। ਪਿੰਡ ਕਿਹੜਾ ਬਾਈ ਆਪਣਾ?
ਲੀਲੋਵਾਲ ਵੀਰੇ।
ਨੀਲੋਵਾਲ। ਠੀਕ ਹੈ ਜੀ।
ਇੱਕ ਗੱਲ ਕਹਾਂ ਮੈਂ, ਇਹਨੂੰ ਚੰਗੇ ਸੰਸਕਾਰ ਕਿਹਾ ਜਾਂਦਾ।
ਹਾਂਜੀ ਹਾਂਜੀ।
ਇਹ ਬੱਚੇ ਦਾ ਪਿਓ ਆ, ਇਹਦੇ ਚੰਗੇ ਸੰਸਕਾਰ ਹੀ ਮੰਨ ਬਾਈ ਯਾਰ, ਜਿਹੜੇ ਬੱਚੇ ਨੇ ਉਹਦੀ ਲੱਭ ਗਏ, ਕਹਿੰਦਾ ਬਾਈ ਮੈਨੂੰ ਲੱਭ ਗਿਆ।
ਅੱਛਾ, ਸਹੀ ਗੱਲ ਹੈ ਨਾ।
ਮੁੰਡਾ ਇੱਕ ਆ ਤੇ ਮਹਾ ਜਦੋਂ ਅਨਾਉਂਸਮੈਂਟ ਕਰਾ ਤੇ ਆਪਾਂ ਦੇ ਕੇ ਆਵਾਂਗੇ।
ਠੀਕ ਹੈ, ਹਾਂ,
ਦੇਖ ਮੈਂ ਸਹੀ ਗੱਲ ਜ਼ਰੂਰੀ ਆ ਬਈ, ਹਨਾ ਹਨਾ।
ਆਹ ਮੁੰਡੇ ਇਨਾਮ ਦੇ ਭਾਈ ਇਹਨਾਂ ਨੂੰ, ਹੱਕ ਬਣਦਾ ਤੇਰਾ।
ਇਨਾਮ ਦੇ ਯਾਰ ਹਨਾ ਬਾਈ ਨੂੰ। ਲੈ ਵੀ।
ਬਿਲਕੁਲ ਬਿਲਕੁਲ। ਨਾ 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 ਨਾ, ਜੇ 19 ਦਾ ਗਿਆ ਹੁੰਦਾ ਤਾਂ ਗਿਆ ਸੀ,
ਸਹੀ ਗੱਲ ਆ, ਕੋਈ ਰੁਪਈਆ ਨਹੀਂ ਮੋੜਦਾ ਅੱਜ ਕੱਲ ਯਾਰ, ਕੋਈ ਰੁਪਈਆ ਵੀ ਨਹੀਂ ਮੋੜਦਾ ਯਾਰ ਹਨਾ।
ਰੁਪਈਆ ਨਹੀਂ ਮੋੜਦਾ। 19 ਦਾ ਗਿਆ ਸੀ ਤਾਂ ਗਿਆ ਸੀ, 100 ਰੁਪਈਆ ਦੇ ਦੇ। ਚੱਲ ਆ ਖਾ ਪੀ ਲਿਓ ਭਾਈ ਕੁਛ।
ਲੈ ਵੀ ਖਾ ਪੀ ਲਿਓ ਬਈ, ਧੰਨਵਾਦ।
ਬਹੁਤ ਧੰਨਵਾਦ ਜੀ,
ਇਹ ਬਾਈ ਦੀ ਵੀ ਸ਼ਾਬਾਸ਼ੀ ਆ ਬਾਈ।
ਹਾਂ ਸਾਹਿਬ,
ਧੰਨਵਾਦ ਕਰਦੇ ਬਾਈ ਸਾਰਿਆਂ ਦਾ, ਧੰਨਵਾਦ ਕਰਦੇ।
ਕੋਈ ਪੈਸੇ ਦੀ ਗੱਲ ਨਹੀਂ, ਲੈ ਵੀ ਸਕਦੇ।
ਗੱਲ ਪੈਸੇ ਦੀ ਨਹੀਂ, ਗੱਲ ਆਇਆ ਵੀ ਇਹਨੂੰ ਵੀ ਖੁਸ਼ੀ ਮਿਲੀ ਵੀ ਮੈਂ ਇਮਾਨਦਾਰੀ ਦਿਖਾਈ। ਠੀਕ ਹੈ, ਧੰਨਵਾਦ ਜੀ, ਸਪੋਰਟ ਕਰੋ।
ਸਹੀ ਗੱਲ।